ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਜਿਵੇਂ ਕਿ ਜੀ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਜਿਹੜੀ ਚੋਣਾਂ ਹੈ, ਉਹ ਹੋ ਰਹੀਆਂ ਨੇ। ਇਸ ਦੇ ਲਈ ਰਾਜ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ ਕੱਲ੍ਹ ਤੋਂ ਹੀ ਲਗਾਤਾਰ ਛੁੱਟੀਆਂ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਉਸ ਦੀ ਇਨ ਪ੍ਰੋਸੈਸ ਦੇ ਵਿੱਚ ਇੱਕ ਫੇਰ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਹੜਾ ਸਮੂਹ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਪੰਜਾਬ ਦੇ ਵੱਲੋਂ ਇਹ ਮਤਲਬ ਉਹਨਾਂ ਨੂੰ ਦਿੱਤਾ ਗਿਆ ਹੈ, ਰਾਜ ਚੋਣ ਪੰਜਾਬ ਕਮਿਸ਼ਨ ਦੇ ਵੱਲੋਂ। ਮੈਂ ਇੱਥੇ ਇਹ ਕਨਫਰਮ ਕਰ ਦੇਣਾ ਚਾਹੁੰਦਾ, ਇਸ ਦੇ ਵਿੱਚ ਜਿਨ੍ਹਾਂ ਥਾਵਾਂ ਦੇ ਉੱਤੇ ਆਪਣੇ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਜਿੰਨੇ ਵੀ ਸਰਕਾਰੀ, ਪ੍ਰਾਈਵੇਟ ਜਾਂ ਪ੍ਰਾਈਵੇਟ ਐਡਡ ਮਾਨਤਾ ਪ੍ਰਾਪਤ ਸਕੂਲ ਨੇ, ਉੱਥੇ ਛੁੱਟੀ ਹੈ ਜੀ 21/12/2024 ਨੂੰ। ਇਸ ਤੋਂ ਇਲਾਵਾ ਇੱਕ ਹੋਰ ਲੈਟਰ ਜਾਰੀ ਕੀਤੀ ਗਈ ਹੈ, ਜੋ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਜੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪੰਜਾਬ ਦੀ ਕਿਸੇ ਵੀ ਟੌਪਿਕ ਨੂੰ ਲੈ ਕੇ, ਖਾਸ ਕਰਕੇ ਟੀਚਰਸ ਅਤੇ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਜੋ ਵੀ ਅਪਡੇਟ ਹੈ, ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਉੱਪਰ ਮਿਲ ਜਾਂਦੀ ਹੈ। ਮਿਊਨਿਸਪਲ ਦੀਆਂ ਆਮ ਅਤੇ ਉਪ ਚੋਣਾਂ 2024 ਸੰਬੰਧੀ ਰਾਜ ਦੇ ਸਮੂਹ ਸਰਕਾਰੀ, ਪ੍ਰਾਈਵੇਟ ਏਡਡ ਅਤੇ ਮਾਨਤਾ ਪ੍ਰਾਪਤ ਸਕੂਲਾਂ ਵਿੱਚ ਮਿਤੀ 21/12/2000 ਨੂੰ ਛੁੱਟੀ ਘੋਸ਼ਿਤ ਕੀਤੀ ਗਈ ਹੈ ਜੀ। ਵਿਸ਼ਾਂਕਿਤ ਮਾਮਲੇ ਸੰਬੰਧੀ ਆਪ ਨੂੰ ਸਕੱਤਰ ਪੰਜਾਬ ਸਰਕਾਰ ਸਕੂਲ ਵਿਭਾਗ ਸਿੱਖਿਆ ਵਿਭਾਗ ਵੱਲੋਂ ਪ੍ਰਾਪਤ ਹੁਕਮ ਮਿਤੀ 19/12/2024 ਅਗਲੇਰੀ ਲੋੜੀਂਦੀ ਕਾਰਵਾਈ ਹਿੱਤ ਭੇਜੀ ਜਾਂਦੀ ਹੈ। ਇੱਥੇ ਇੱਕ ਗੱਲ ਹੋਰ ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ। ਇੱਕ ਲੈਟਰ ਜਿਸ ਦੇ ਵਿੱਚ ਹੁਣ ਕਿਹਾ ਗਿਆ ਹੈ, ਉਸ ਦੇ ਵਿੱਚ ਕੀ ਚੀਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਸੈਕਟਰੀ ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਪ੍ਰਾਪਤ ਸੋ ਐਂਡ ਸੋ ਨੰਬਰ 18/12/2024 ਵਿੱਚ ਦਰਸਾਏ ਗਏ ਸ਼ਡਿਊਲ ਅਨੁਸਾਰ ਪੰਜਾਬ ਰਾਜ ਵਿੱਚ ਜਿੱਥੇ ਮਿਊਨਿਸਪਲ ਬੋਡੀਜ਼, ਨਗਰ ਪੰਚਾਇਤਾਂ ਦੇ ਇਲੈਕਸ਼ਨ ਹੋ ਰਹੇ ਹਨ, ਉੱਥੇ ਰਾਜ ਦੇ ਸਮੂਹ ਸਰਕਾਰੀ, ਪ੍ਰਾਈਵੇਟ ਏਡਡ ਅਤੇ ਮਾਨਤਾ ਪ੍ਰਾਪਤ ਸਕੂਲਾਂ ਵਿੱਚ ਮਿਤੀ 21/12/2024 ਨੂੰ ਸ਼ਨੀਵਾਰ ਨੂੰ ਛੁੱਟੀ ਘੋਸ਼ਿਤ ਕੀਤੀ ਗਈ ਹੈ, ਯਾਨੀ ਕੱਲ੍ਹ ਨੂੰ। ਇਹ ਪੱਤਰ ਸਮਰੱਥ ਅਥਾਰਟੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਗਿਆ ਹੈ। ਕਮਲ ਕਿਸ਼ੋਰ ਯਾਦਵ ਆਈਏਐਸ, ਸਕੱਤਰ ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਇਹ ਲੈਟਰ ਜਿਹੜੀ ਹੈ ਜਾਰੀ ਕੀਤੀ ਗਈ ਹੈ। ਹੁਣ ਇੱਕ ਲੈਟਰ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਕਰਮਚਾਰੀਆਂ ਨੂੰ ਵੀ ਛੁੱਟੀ ਹੈ ਜੀ ਜਿਨ੍ਹਾਂ ਦੀ ਡਿਊਟੀ ਕਿਤੇ ਹੋਰ ਲੱਗੀ ਹੋਈ ਹੈ, ਪਰ ਉਹਨਾਂ ਦੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਆਪਣੀ ਡਿਸਟ੍ਰਿਕਟ ਦੇ ਵਿੱਚ ਜਾਂ ਆਪਣੀ ਨਗਰ ਨਿਗਮ ਵਿੱਚ ਪੈ ਰਹੀਆਂ ਨੇ, ਤਾਂ ਉਹ ਵੀ ਆਪਣਾ ਵੋਟਰ ਆਈਡੀ ਕਾਰਡ ਦਿਖਾ ਕੇ ਆਪਣੀ ਛੁੱਟੀ ਮਨਜ਼ੂਰ ਕਰਵਾ ਸਕਦੇ ਨੇ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ, ਪੰਜਾਬ ਸਰਕਾਰ ਪਰਸੋਨਲ ਵਿਭਾਗ PP3 ਸਾਕਾ ਅਧਿਸੂਚਨਾ। ਇਹ ਅਧਿਸੂਚਿਤ ਕੀਤਾ ਜਾਂਦਾ ਹੈ ਕਿ General by election to municipal bodies 2024 ਨੂੰ ਮੁੱਖ ਰੱਖਦੇ ਹੋਏ ਰਾਜ ਦੇ ਚੋਣ ਕਮਿਸ਼ਨ ਪੰਜਾਬ ਦੇ ਪੱਤਰ ਨੰਬਰ 100 ਐਂਡ 100 ਮਿਤੀ 17/12/2024 ਨਾਲ ਸ਼ਾਮਿਲ ਅਨੈਕਸਰ 1 ਅਟੈਚ ਅਨੁਸਾਰ ਮਿਊਨਿਸਪਲ ਬੋਡੀਜ਼ ਜਿੱਥੇ ਵੋਟਾਂ ਪੈਣੀਆਂ ਹਨ ਦੇ ਰੈਵਨਿਊ ਜੁਰਿਸਡਿਕਸ਼ਨ ਵਿੱਚ ਮਿਤੀ 21/12/2024 ਨੂੰ ਸ਼ਨੀਵਾਰ ਦੀ ਜਨਤਕ ਛੁੱਟੀ ਸਮੇਤ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ 1881 ਅਧੀਨ ਘੋਸ਼ਿਤ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅਨੈਕਸਰ 1 ਅਟੈਚ ਅਨੁਸਾਰ ਮਿਊਨਿਸਪਲ ਬੋਡੀਜ਼ ਜਿੱਥੇ ਵੋਟਾਂ ਪੈਣੀਆਂ ਹਨ ਦੇ ਜੋ ਵੋਟਰ ਪੰਜਾਬ ਰਾਜ ਦੇ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨ, ਵਿੱਦਿਅਕ ਅਦਾਰਿਆਂ ਵਿੱਚ ਨੌਕਰੀ ਕਰਦੇ ਹਨ, ਉਹਨਾਂ ਨੂੰ ਮਿਤੀ 21/12/2024 ਸ਼ਨੀਵਾਰ ਨੂੰ ਹੋਣ ਵਾਲੀਆਂ ਚੋਣਾਂ ਲਈ ਵੋਟ ਪਾਉਣ ਦੇ ਸੰਬੰਧ ਵਿੱਚ ਸਮਰੱਥ ਅਧਿਕਾਰੀ ਨੂੰ ਆਪਣਾ ਵੋਟ ਕਾਰਡ ਪੇਸ਼ ਕਰਕੇ ਵਿਸ਼ੇਸ਼ ਛੁੱਟੀ, ਜੋ ਕਿ ਉਹਨਾਂ ਦੀ ਛੁੱਟੀਆਂ ਦੇ ਖਾਤੇ ਵਿੱਚੋਂ ਨਹੀਂ ਕੱਟੀ ਜਾਏਗੀ, ਘੋਸ਼ਿਤ ਕੀਤੀ ਜਾਂਦੀ ਹੈ। ਯਾਨੀ ਕਿਸੇ ਵੀ ਕੈਂਡੀਡੇਟ, ਕਿਸੇ ਵੀ ਕਰਮਚਾਰੀ ਦਾ ਵੋਟ, ਜੇਕਰ ਸਪੋਜ਼ ਕਰੋ ਜੀ ਕਿਸੇ ਦਾ ਲੁਧਿਆਣਾ ਵੋਟ ਹੈ, ਅਬੋਹਰ ਵੋਟ ਹੈ ਜਾਂ ਕਿਸੇ ਵੀ ਨਗਰ ਨਿਗਮ ਦੀ ਪੰਚਾਇਤ ਜਾਂ ਨਗਰ ਨਿਗਮ ਦੀਆਂ ਜਿਹੜੀ ਚੋਣਾਂ ਦੇ ਲਈ ਉਹਨਾਂ ਦਾ ਵੋਟ ਬਣਿਆ ਹੋਇਆ ਹੈ, ਉਹ ਆ ਕੇ ਆਪਣਾ ਵੋਟ ਪਾ ਸਕਦੇ ਨੇ। ਉਹ ਆਪਣਾ ਵੋਟਰ ਆਈਡੀ ਕਾਰਡ ਦਿਖਾਉਣਗੇ ਤੇ ਆਪਣਾ ਦਫ਼ਤਰ ਹੈ ਉੱਥੋਂ ਰਿਲੀਵਿੰਗ ਲੈ ਸਕਦੇ ਨੇ। ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਹੁਣੇ ਹੁਣੇ ਲੈਟਰ ਹੈ ਜਿਹੜੀ ਇਸ਼ੂ ਕੀਤੀ ਗਈ ਹੈ 20/12/2024 ਨੂੰ, ਯਾਨੀ ਉਹ ਉਹਨਾਂ ਦੇ ਖਾਤੇ ਵਿੱਚੋਂ ਨਹੀਂ ਕੱਟੀ ਜਾਏਗੀ, ਪੇ ਜਿਹੜੀ ਹੈ ਉਹਨਾਂ ਨੂੰ ਮਿਲੇਗੀ, ਅਨਲੀਵ ਦੀ ਤਰ੍ਹਾਂ ਹੀ ਇਹ ਮੰਨੀ ਜਾਏਗੀ। ਠੀਕ ਹੈ ਜੀ, ਤਾਂ ਇਹ ਹਰ ਇੱਕ ਉਸ ਕਰਮਚਾਰੀ ਤੱਕ ਵੀਡੀਓ ਪਹੁੰਚਾ ਦਿਓ ਜੀ ਕਿ ਉਹ ਆਪਣੀ ਕੱਲ ਵੋਟ ਜਿਹੜੀ ਹੈ ਦੇ ਸਕੇ ਤੇ ਉਹਨਾਂ ਨੂੰ ਇਹ ਛੁੱਟੀ ਹੈ ਉਹਨਾਂ ਦੇ ਖਾਤੇ ਵਿੱਚੋਂ ਨਹੀਂ ਕੱਟੀ ਜਾਏਗੀ। ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਫੇਰ ਮਿਲਦੇ ਹਾਂ ਕਿਸੇ ਇਨਫੋਰਮੇਟਿਵ ਵੀਡੀਓ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।